ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿੱਡੇ ਪਿੰਡ ਆ, ਜ਼ਿਲ੍ਹਾ ਫਿਰੋਜ਼ਪੁਰ। ਬਾਈ ਦਾ ਨਾਂ?
ਹਰਭਗਵੰਤ ਸਿੰਘ।
ਹਰਭਗਵੰਤ ਸਿੰਘ ਨਾਂ, ਉਰਫ ਜੱਗਾ। ਕਿੰਨਾ ਸੋਹਣਾ ਨਾਮ ਮਾਂ ਪਿਓ ਨੇ ਰੱਖਿਆ, ਹਰਭਗਵੰਤ ਸਿੰਘ। ਬਾਈ ਵਧੀਆ ਕੰਮਕਾਰ ਕਰਦਾ ਸੀ। ਪੜ੍ਹਿਆ ਕਿੰਨਾ ਜੀ ਇਹ? ਪੰਜ ਛੇ ਪੜ੍ਹਿਆ ਹੋਇਆ। ਵਧੀਆ ਟੌਰੇ ਵਾਲੀ ਪੱਗ ਬੰਨ੍ਹਦਾ ਸੀ, ਵਧੀਆ ਸੀ ਇੱਕ ਜਿਹੇ ਜਿਹੇ ਸਾਡੇ ਪਿੰਡਾਂ ਦੇ ਜ਼ਿਮੀਂਦਾਰ ਭਰਾ, ਉਦਾਂ ਦਾ ਭਰਾ ਸੀ। ਪਰ ਹੁਣ 15 ਸਾਲ ਹੋ ਗਏ, ਅਪਸੈਟ ਹੋ ਗਿਆ। ਦੂਜਾ ਭਰਾ ਵਿਆਹਿਆ ਹੋਇਆ, ਭੈਣ ਵੀ ਵਿਆਹੀ ਹੋਈ ਆ। ਅਪਸੈਟ ਹੋ ਗਿਆ। ਮਾਂ ਬਾਬਿਆਂ ਦੇ ਡੇਰਿਆਂ ਤੇ, ਸਾਧਾਂ ਦੇ, ਚੇਲਿਆਂ ਦੇ ਮੱਥੇ ਰਗੜ ਰਗੜ ਕੇ, ਚੌਂਕੀਆਂ ਭਰ ਭਰ ਕੇ ਦਵਾਈ ਵੱਲ ਨੂੰ ਨਹੀਂ ਤੁਰੀ। ਮਾਂ ਕਹਿੰਦੀ ਨਹੀਂ, ਇਹ ਸਾਧੂ ਆ, ਇਹ ਤਾਂ ਸੁੱਚਮ ਰੱਖਦਾ, ਹੱਥ ਨਹੀਂ ਲਾਉਣ ਦਿੰਦਾ। ਭਾਂਡੇ ਧੋਣੇ ਆ, ਗਾਂ ਵੀ ਆਪ ਚੋ ਕੇ ਇੰਨਾ ਕੁ ਦੁੱਧ ਕੱਢ ਕੇ ਉਹਦੀ ਚਾਹ ਬਣਾ ਕੇ ਪੀਣੀ ਆ, ਚਾਹ ਪੱਤੀ ਵੀ ਧੋਣੀ ਆ, ਖੰਡ ਵੀ ਧੋਣੀ ਆ, ਰੋਟੀ ਵੀ ਵਿੱਚੋਂ ਕੱਢ ਕੇ ਇੱਕ ਅੱਧੀ ਖਾਣੀ ਆ, ਕੱਪੜੇ ਨਹੀਂ ਪਾਉਣੇ, ਨੰਗਾ ਹੀ ਰਹਿਣਾ। ਹੁਣ ਤਾਂ ਪਿਛਲੇ 5 ਸਾਲਾਂ ਤੋਂ ਤਨ ਢੱਕਦਾ ਹੀ ਨਹੀਂ, ਜਮਾਂ ਹੀ ਨੰਗਾ ਘੁੰਮਦਾ। ਤੇ ਅੱਜ ਭੂਆ ਦੇ ਪੁੱਤ, ਮਾਮੇ ਦੇ ਪੁੱਤ, ਅੱਜ ਮਾਮੇ ਦੇ ਪੁੱਤ ਹਿੰਮਤ ਕਰਕੇ ਜ਼ਬਰਦਸਤੀ ਲੈ ਕੇ ਆਏ ਨੇ ਘਰੋਂ ਆ ਤੇੜ ਦੁਪੱਟਾ ਬੰਨ੍ਹ ਕੇ, ਨਹੀਂ ਤੇ ਇਹ ਵੀ ਨਹੀਂ ਬੰਨ੍ਹਦਾ, ਨੰਗਾ ਹੀ ਘੁੰਮਦਾ ਜੱਗਾ।
ਹਾਂਜੀ, ਸਾਡੀ ਭੂਆ ਦਾ
ਅੱਜ ਵੀ ਬਾਈ ਉਹਨਾਂ ਦੀ ਭੂਆ ਇਹ ਗੱਲ ਕਹਿੰਦੀ ਸੀ ਵੀ ਮੇਰੇ ਪੁੱਤ ਦੇ ਕੱਪੜੇ ਆਪੇ ਬਾਬਾ ਪਵਾਊਗਾ, ਬਿਲਕੁਲ ਨਹੀਂ ਲੈ ਕੇ ਜਾਣਾ ਇਹਨੂੰ, ਸਾਧੂ ਆ ਬੰਦਾ ਇਹ, ਇਹਨੂੰ ਇਸ ਜੀਵਨ ਦੇ ਵਿੱਚ ਇਹ ਮਿਲਿਆ, ਇਦਾਂ ਹੀ ਰਹਿਣਾ ਇਹਨੇ। ਦੇਖੋ, ਸਾਡੀ ਹੱਥ ਜੋੜ ਕੇ ਬੇਨਤੀ ਆ ਉਹਨਾਂ ਭੈਣਾਂ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਮਾਮੇ ਭੂਆ ਚਾਚੇ ਤਾਏ ਦੇ ਧੀਆਂ ਪੁੱਤਾਂ ਨੂੰ। ਹੁਣ ਇਹ ਵੀਰਾ ਪਿਛਲੇ 5 ਸਾਲਾਂ ਤੋਂ ਨੰਗਾ ਘੁੰਮ ਰਿਹਾ ਸੀ, ਬੜੀ ਕੋਸ਼ਿਸ਼ ਕੀਤੀਆਂ, ਪਰ ਅੱਜ ਹਿੰਮਤ ਮਾਰ ਕੇ, ਧੰਨਵਾਦ ਆ ਪ੍ਰਾਹੁਣੇ ਦਾ ਵੀ, ਇਸ ਘਰ ਦੇ ਜਵਾਈ ਦਾ ਵੀ, ਬਾਈ ਨਾਲ ਖੜਾ। ਬਾਈ ਧੰਨਵਾਦ ਤੇਰਾ ਬਹੁਤ ਬਹੁਤ। ਤੇਰਾ ਪਿੰਡ ਕਿਹੜਾ? ਬਾਈ ਆਪਣੇ ਸਾਲੇ ਨੂੰ ਲੈ ਕੇ ਆਉਣ ਚ ਨਾਲ ਖੜਿਆ ਆ ਕੇ। ਇਦਾਂ ਜੇ ਤੁਸੀਂ ਹਿੰਮਤ ਮਾਰੋ ਬਾਈ, ਦੇਖੋ ਇਹਨੇ ਕੀ ਗੋਲੀ ਮਾਰਤੀ ਕਿਸੇ ਦੇ। ਹੁਣ ਇਹ ਬਾਈ ਮਹੀਨਾ 2 ਮਹੀਨਿਆਂ ਦੇ ਆਪਣੇ ਯੋਗ ਹੋ ਗਿਆ ਆ। 5-7 ਦਿਨਾਂ 'ਚ ਤੁਸੀਂ ਦੇਖੋਗੇ ਕਿੰਨਾ ਫਰਕ ਪੈ ਜਾਣਾ। ਪਰ ਗੱਲ ਸਿਰਫ ਕੋਸ਼ਿਸ਼ ਦੀ ਆ, ਗੱਲ ਸਿਰਫ ਉਪਰਾਲਾ ਕਰਨ ਦੀ ਆ, ਗੱਲ ਇੱਕ ਸਮਾਂ ਦੇਣ ਦੀ ਆ। ਹੁਣ ਇਹ ਬਾਈ ਨੂੰ ਕੀ ਚਾਹੀਦਾ? ਇਹਨੂੰ ਅਸੀਂ ਇੱਥੇ 10 ਦਿਨ ਦਾਖਲ ਕਰ ਲੈਂਦੇ ਆ, ਇਹਦੇ ਨਾਲ ਇੱਕ ਬੰਦਾ 10 ਦਿਨ ਰਹਿ ਪਵੇ। ਆਪਣੀ ਜ਼ਿੰਦਗੀ 'ਚੋਂ ਆਪਾਂ 10 ਦਿਨ ਨਹੀਂ ਕੱਢ ਸਕਦੇ ਆਪਦੇ ਕਿਸੇ ਭੈਣ ਭਰਾ ਖਾਤਰ? ਸਾਡੇ ਖੂਨ ਦੇ ਰਿਸ਼ਤੇ ਆ, ਮਾਮੇ ਭੂਆ ਦੇ ਪੁੱਤ।
ਸਕੇ ਭਰਾਵਾਂ ਤੋਂ ਵੀ ਵੱਧ ਕੇ ਰਿਸ਼ਤਾ ਹੈ। ਅੱਜ ਬਾਈਆਂ ਨੇ ਮਿਸਾਲ ਪੈਦਾ ਕੀਤੀ ਆ, ਇੱਥੇ ਲੈ ਕੇ ਆਏ ਨੇ।
ਇਹਨਾਂ ਨੇ ਮੇਰੇ ਖਾਤੇ ਨੇ ਜੀ ਰੁਪਈਏ, ਮੈਂ ਸਹੀ ਹੈ, ਕੋਈ ਮੈਨੂੰ ਟੈਨਸ਼ਨ ਨਹੀਂ।
ਛੱਡ ਦੇ, ਕੋਈ ਨਾ, ਛੱਡ ਦੇ, ਛੱਡ ਦੇ। ਠੀਕ ਆ, ਠੀਕ ਆ ਬਾਈ, ਨਹੀਂ ਰੱਖਦੇ।
ਇੱਕ ਦਿਨ ਨਹੀਂ ਰੱਖ ਸਕਦੇ ਮੈਨੂੰ, ਰੱਖੋਗੇ ਤਾਂ ਨਰਕਾਂ ਦੇ ਕੁੰਡ ਨੂੰ ਜਾਓਗੇ ਜੁਗੋ ਜੁਗ ਨੂੰ।
ਠੀਕ ਆ, ਇੱਥੇ ਖੜ ਜਾ।
ਜੇ ਮੈਂ ਸਹੀ ਹਾਂ ਤਾਂ ਦੱਸੋ ਮੈਨੂੰ।
ਹਾਂ, ਇੱਥੇ ਖੜ ਜਾ, ਜਾ ਸਹੀ ਸਾਬਤ ਕਰ, ਖੜ, ਚੁੱਪ ਕਰ ਜਾ, ਬੋਲਣਾ ਨਹੀਂ। ਤੇ ਬਾਈ ਜੱਗੇ ਵਾਸਤੇ ਅਰਦਾਸ ਕਰਿਓ। ਤੇ ਜੱਗੇ ਬਾਰੇ ਪਤਾ ਨਹੀਂ ਜੱਗੇ ਵਰਗੇ ਕਿੰਨੇ ਕਾ ਹੋਰ ਜਿਹੜੇ ਘਰਾਂ 'ਚ ਸੰਗਲਾਂ ਨਾਲ ਬੰਨੇ ਨੇ ਜਾਂ ਸੜਕਾਂ ਤੇ ਤੁਰੇ ਫਿਰਦੇ ਨੇ, ਉਹਨਾਂ ਦੇ ਮਾਮੇ ਦੇ ਪੁੱਤ, ਭੂਆ ਦੇ ਪੁੱਤ ਚੁੱਪ ਨੇ। ਉਹ ਕਹਿੰਦੇ ਛੱਡੋ, ਆਪਾਂ ਕੀ ਲੈਣਾ, ਵੀ ਜਦੋਂ ਘਰ ਦੇ ਨਹੀਂ ਮੰਨਦੇ ਆਪਾਂ ਕਾਹਤੋਂ ਜਾਣਾ। ਮੇਰੀ ਬੇਨਤੀ ਹੈ ਬਾਈ, ਇੱਕ ਵਾਰੀ ਹਿੰਮਤ ਕਰਨੀ ਪੈਣੀ ਆ, ਇੱਕ ਵਾਰੀ ਚਾਰ ਗਾਲਾਂ ਖਾਣੀਆਂ ਪੈਣੀਆਂ। ਅੱਜ ਭੂਆ ਇਹਨਾਂ ਨਾਲ ਵੀ ਲੜਦੀ ਹੋਊ, ਸਵੇਰੇ ਲੜਦੀ ਸੀ।
ਪਹਿਲਾਂ ਤਾਂ ਇਹ ਨਾ ਲੜੀ ਜੀ, ਇਹਨੇ ਕੁਝ ਸਮਾਂ ਪਹਿਲਾਂ ਇਹਨੇ ਯਤਨ ਕੀਤਾ ਵੀ ਇਹਨੂੰ ਲੈ ਜਾਈਏ ਕਿਤੇ ਆਪਾਂ।
ਹਾਂ, ਹੂੰ
ਕਹਿੰਦੀ ਨਾ, ਇਹਨੂੰ ਮੰਦਾ ਚੰਗਾ ਜਾਂ ਨਾ ਮੈਨੂੰ ਬੋਲ ਗਏ। ਇਹਨੇ ਮੈਨੂੰ ਦੱਸਿਆ ਵੀ ਮੈਨੂੰ ਮੰਦਾ ਚੰਗਾ ਤੁਹਾਡੀ ਭੂਆ ਬੋਲ ਗਈ, ਮੈਂ ਨਹੀਂ ਇਹ ਕੰਮ ਚ ਆਉਣਾ।
ਹੂੰ
ਮੈਂ ਕਿਹਾ ਵੀ ਕੋਈ ਗੱਲ ਨਹੀਂ। ਫਿਰ ਮੈਂ ਤੇ ਮੇਰਾ ਭਾਈ ਗਏ, ਇਹਨੂੰ ਫੋਨ ਲਾਇਆ ਵੀ ਆਪਾਂ ਲੈ ਕੇ ਜਾਣਾ। ਫਿਰ ਅਸੀਂ ਗੱਲ ਕੀਤੀ ਆਪਣੇ ਤੇ ਸੈਂਟਰ ਤੇ, ਤਾਂ ਉਹ ਕਹਿੰਦੇ ਵੀ 27 ਤਰੀਕ ਨੂੰ ਕੈਂਪ ਆ, ਤੁਸੀਂ ਉੱਥੇ ਲੈ ਕੇ ਆਉਣਾ। ਚਲੋ ਤਾਂ ਅਸੀਂ ਕਿਹਾ ਜੀ ਅਸੀਂ ਉੱਥੇ ਲੈ ਕੇ ਆ ਜਾਂਗੇ। ਪਹਿਲਾਂ ਅਸੀਂ ਆਖਿਆ ਸੀ ਵੀ ਬਾਈ ਜੀ ਆਪ ਆਵੇ, ਉਹ ਆਂਹਦੇ ਨਹੀਂ ਤੁਸੀਂ ਲੈ ਆਇਓ। ਮੈਂ ਇਹਨੂੰ ਕਿਹਾ ਚੱਲ ਜ਼ਬਰਦਸਤੀ, ਪਰ ਮੈਨੂੰ ਇੰਨਾ ਨਹੀਂ ਪਤਾ ਸੀ ਵੀ ਇੰਨੇ ਕੁ ਮਤਲਬ ਆ ਜਾਊਗਾ। ਮੈਂ ਤਾਂ ਆਪਦੇ ਘਰੋਂ ਰੱਸਾ ਰੁੱਸਾ ਲੈ ਕੇ ਤੁਰਿਆ ਸੀ। ਮੈਂ ਕਿਹਾ ਨਹੀਂ ਤਾਂ ਫਿਰ ਮੈਂ ਰੱਸੇ ਨਾਲ ਬੰਨ੍ਹ ਕੇ ਲੈ ਹਾਂ, ਮੈਂ ਅੱਜ ਮੈਂ ਕਿਹਾ ਲੈ ਕੇ ਜਾਊਂ।
ਬੰਨ ਕੇ ਲਿਆਵਾਂਗੇ। ਬਾਈ ਬਹੁਤ ਧੰਨਵਾਦ।
ਹਾਂ, ਬਹੁਤ।
ਤੁਹਾਡੇ ਵਰਗੇ ਨੁਮਾਇੰਦੇ ਚਾਹੀਦੇ ਆ ਕਿਸਾਨ ਯੂਨੀਅਨ ਨੂੰ, ਜਿਹੜੇ ਆਪਦੇ ਘਰ ਤੋਂ ਵੀ ਸ਼ੁਰੂਆਤ ਕਰਨ ਨਾ। ਹੁਣ ਇਹ ਬਹੁਤ ਵਧੀਆ ਗੱਲ ਆ, ਜਦੋਂ ਆਪਾਂ ਪੰਚਾਇਤ 'ਚ ਖੜ ਕੇ ਗੱਲ ਕਰਦੇ ਆ, ਖੁਦ ਆਪਣੇ ਘਰ 'ਚ ਹੀ ਇਦਾਂ ਦੀ ਕੋਈ ਸਮੱਸਿਆ ਹੋਵੇ ਬੰਦੇ ਦੇ ਕਿਤੇ ਨਾ ਕਿਤੇ ਮਨ 'ਚ ਹੁੰਦੀ ਆ, ਤੇ ਅੱਜ ਤੁਸੀਂ ਉਹ ਚੀਜ਼ ਕੀਤੀ ਆ, ਬਹੁਤ ਵਧੀਆ। ਇਹ ਮਿਸਾਲ ਆ ਜਿਹੜੇ ਸਾਡੇ ਮੋਹਤਵਾਰ ਵੀਰ ਘੁੰਮਦੇ ਨੇ, ਆਪਣੀਆਂ ਡਿਊਟੀਆਂ ਨਿਭਾਉਂਦੇ ਨੇ ਸਮਾਜ 'ਚ। ਪਿੱਛੇ ਵੀ ਆਪਾਂ ਆਪਣੇ ਝਾਤ ਮਾਰੀਏ, ਜੇ ਕਿਤੇ ਆਪਣੀ ਰਿਸ਼ਤੇਦਾਰੀ 'ਚ ਇਦਾਂ ਤਾਂ ਨਹੀਂ ਕੋਈ। ਅੱਜ ਬਾਈ ਜੀ ਕੀ ਨਾਂ ਤੁਹਾਡਾ?
ਮੇਰਾ ਨਾਮ ਮੋਦਨ ਸਿੰਘ, ਪਿੰਡ ਘਣੀਆਂ,
ਪਿੰਡ ਘਣੀਏ ਤੋਂ ਬਾਈ ਮੋਦਨ ਸਿੰਘ ਆ, ਸਿੱਧੂਪੁਰਾ ਡੱਲੇਵਾਲ ਸਾਹਿਬ, ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਟੀਮ ਦੇ ਵਿੱਚ ਆ ਬਾਈ ਹੁਣੀ।
ਸਿੱਧੂਪੁਰ ਡੱਲੇਵਾਲ।
ਬਾਈ ਚੜ੍ਹਦੀ ਕਲਾ 'ਚ ਰਹਿਣ ਬਾਈ, ਸਾਡੇ ਕਿਸਾਨਾਂ ਦੀ ਆਵਾਜ਼ ਇਦਾਂ ਹੀ ਉਠਾਉਂਦੇ ਰਹਿਣ। ਅੱਜ ਆਪਦੇ ਭਰਾ ਨੂੰ ਲੈ ਕੇ ਆਏ ਨੇ ਨਾਲ, ਵੱਡਾ ਭਾਈ। ਬਾਈ ਤੁਹਾਡਾ ਕੀ ਨਾਂ ਹੈ? ਬਲਵਿੰਦਰ ਸਿੰਘ ਬਾਈ ਘਣੀਏ ਤੋਂ। ਇਹਨਾਂ ਦਾ ਭਰਾ ਫਿੱਡੇ ਪਿੰਡ ਤੋਂ, ਫਿਰੋਜ਼ਪੁਰ ਤੋਂ, ਨਾਲ ਪ੍ਰਾਹੁਣਾ ਇੱਥੇ ਲੈ ਕੇ ਪਹੁੰਚਿਆ ਬਾਈ। ਇਹਨੂੰ ਬਾਈ ਨੂੰ ਆਪਾਂ ਦਾਖਲ ਕਰਾਂਗੇ ਇੱਥੇ, 10 ਤੋਂ 15 ਦਿਨ ਰੱਖਾਂਗੇ, ਇੱਕ ਜਣੇ ਨਾਲ ਡਿਊਟੀ ਨਿਭਾਉਣੀ ਹੈ ਹਨਾ। ਤਿੰਨਾਂ ਚੋਂ ਕੋਈ ਵੀ ਵੰਡ ਕੇ ਟਾਈਮ 5-5 ਦਿਨ ਲਵਾ ਦਿਓ ਚਾਹੇ, ਵੈਸੇ ਤਾਂ ਇਹਨੇ ਬਾਈ 5-7 ਦਿਨਾਂ 'ਚ ਸੈੱਟ ਹੋ ਜਾਣਾ ਬਾਈ। ਜੱਗੇ ਬਾਈ ਸਤਿ ਸ੍ਰੀ ਅਕਾਲ, ਕਿਵੇਂ ਆ ਜੱਗੇ? ਸਕੂਲੇ ਗਿਆ ਤੂੰ? ਕਿੰਨਾ ਪੜ੍ਹਿਆ ਸੀ?
ਹੈ? 8 ਤਾਂ ਪੜ੍ਹਿਆ ਤੂੰ, ਪਿੰਡ ਤਾਂ ਜਾਂਦਾ ਹੁੰਦਾ ਸੀ ਫਿੱਡੇ ਫਿੱਡੇ ਸਕੂਲ 'ਚ, ਮੈਂ ਤੈਨੂੰ ਆਪ ਦੇਖਿਆ ਹੈ। ਜੱਗਿਆ ਜਾਂਦਾ ਨਹੀਂ ਸੀ? ਦੇਖੋ ਕਿਵੇਂ ਸੁੱਕਿਆ ਪਿਆ ਆ, ਛਾਤੀ ਵੀ ਅੰਦਰ ਵੜੀ ਪਈ ਹੈ ਬਾਈ ਦੀ, ਕਿਉਂਕਿ
2 ਸਾਲ ਹੋ ਗਏ ਰੋਟੀ ਨਹੀਂ ਖਾਧੀ।
ਅੱਛਾ, 2 ਸਾਲ ਤੋਂ ਰੋਟੀ ਨਹੀਂ ਖਾਧੀ ਹੁਣ?
ਨਹੀਂ ਜੀ, 2 ਸਾਲ ਹੋ ਗਏ ਰੋਟੀ।
ਕੀ ਖਾਂਦਾ ਫਿਰ?
ਕੱਲੀ ਚਾਹ ਬਸ, ਉਹ ਵੀ ਆਪ ਹੀ ਆਪ ਖੰਡ ਪੱਤੀ ਧੋ।
ਖੰਡ ਪੱਤੀ ਧੋ ਕੇ ਸਿਰਫ ਚਾਹ ਪੀ ਰਿਹਾ 2 ਸਾਲਾਂ ਤੋਂ, ਰੋਟੀ ਨਹੀਂ ਖਾਧੀ। ਆਹ ਚੀਜ਼ ਛਾਤੀ ਦੇਖੋ, ਵਿੱਚ ਟੋਆ ਪੈਂਦਾ ਇੰਨਾ, ਬਾਬੇ ਰਾਮਦੇਵ ਵਰਗਾ ਢਿੱਡ ਤਾਂ ਉਹੀ ਨਾਰਮਲ ਬਣਾਈ ਫਿਰਦਾ ਬਾਈ ਇਹ। ਤੇ ਅੱਜ ਜੱਗੇ ਬਾਈ ਵਾਸਤੇ ਅਰਦਾਸ ਕਰਿਓ ਸਾਰੇ, ਕਿਉਂਕਿ ਗੱਲ ਦੁਆਵਾਂ ਅਰਦਾਸਾਂ ਦੀ ਆ। ਜੇ ਅੱਜ ਇਹਨਾਂ ਵੀਰਾਂ ਨੇ ਹਿੰਮਤ ਕੀਤੀ ਆ, ਇਹਨਾਂ ਦਾ ਹੌਸਲਾ ਹੋਰ ਵਧੇ, ਹਿੰਮਤ ਟੁੱਟੇ ਨਾ। ਇਹ ਬਾਈਆਂ ਨੂੰ ਲੱਗੇ ਵੀ ਅਸੀਂ ਕੀਤਾ ਹੋਇਆ ਜਿਹੜਾ ਫੈਸਲਾ ਸੀ ਸਾਡਾ ਸਹੀ ਸੀ। ਜੱਗਾ ਬਾਈ ਆਉਣ ਵਾਲੇ ਜੀਵਨ 'ਚ ਆਪਣੇ 'ਚ ਆਪਦੇ ਘਰ ਦੇ ਕੰਮਕਾਰ ਕਰਕੇ ਬਤੀਤ ਕਰੇ, ਆਪਣੇ ਭਰਾ ਨੂੰ, ਆਪਣੇ ਭਤੀਜੇ ਭਤੀਜੀਆਂ ਨੂੰ ਸਪੋਰਟ ਕਰੇ, ਆਪਣੀ ਮਾਂ ਦੀ ਸੇਵਾ ਕਰੇ, ਆਪਣੀ ਮਾਂ ਨੂੰ ਸਮਝਾਵੇ, ਮਾਂ ਮੈਂ ਹੁਣ ਠੀਕ ਆ, ਹੁਣ ਆਪਾਂ ਇਹਨਾਂ ਬਾਬਿਆਂ ਦੀਆਂ ਚੌਂਕੀਆਂ ਨਹੀਂ ਭਰਨੀਆਂ। ਹੁਣ ਬਾਬੇ ਨਾਨਕ ਦਾ ਲੰਗਰ, ਦਵਾਈਆਂ ਦਾ ਲੰਗਰ, ਜਿਹੜਾ ਬਾਬੇ ਨਾਨਕ ਦੇ 20 ਰੁਪਈਆਂ ਦਾ ਚਲਾਇਆ ਹੋਇਆ ਲੰਗਰ, ਉਹਦੇ ਚੋਂ ਮੈਂ ਦਵਾਈ ਛਕਦਾ। ਅਰਦਾਸ ਕਰਿਓ ਕਿ ਜੱਗੇ ਬਾਈ ਵਾਸਤੇ ਮਹਾਰਾਜ ਇਹਨੂੰ ਤੰਦਰੁਸਤੀਆਂ ਬਖਸ਼ਣ। ਇਹ ਤਨ ਤੇ ਕੱਪੜਾ ਨਹੀਂ ਪਾ ਰਿਹਾ ਬਾਈ 5-6 ਸਾਲਾਂ ਤੋਂ, 2 ਸਾਲਾਂ ਤੋਂ ਰੋਟੀ ਨਹੀਂ ਖਾ ਰਿਹਾ। ਮਹਾਰਾਜ ਮਿਹਰ ਕਰਨ। ਅਸੀਂ ਸ਼ਾਮ ਨੂੰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਜਾਂ ਕੱਲ੍ਹ ਨੂੰ ਜੱਗੇ ਬਾਈ ਦਾ ਇਸ਼ਨਾਨ ਪਾਣੀ ਕਰਾ ਕੇ ਅਗਲੇ ਜੀਵਨ ਦੀ ਸਾਂਝ ਵੀ ਤੁਹਾਡੇ ਨਾਲ ਪਾਵਾਂਗੇ। ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਤੋਂ ਦੋ ਮੰਜੇ ਆ ਜੀ।
ਹਾਂ।
ਦੋ ਮੰਜੇ ਡਾਹੇ ਵੇ ਆ, 12 ਮਹੀਨੇ 30 ਦਿਨ ਬਾਹਰ ਹੀ ਪੈਣਾ ਹੈ।
ਅੱਛਾ।
ਸਿਆਲ ਹੋਵੇ, ਹਾੜ ਹੋਵੇ, ਕੁਛ ਹੋਈ ਜਾਵੇ, ਇਹਨੇ ਬਾਹਰ ਪੈਣਾ ਹੈ।
ਹਾਂ,
ਇੱਕ ਮੰਜਾ ਤਾਂ ਦਿਨ ਵਾਸਤੇ, ਇੱਕ ਰਾਤ ਵਾਸਤੇ ਆ। ਕਿਤੇ ਖਿੱਚ ਕੇ ਉਹ ਨੇੜੇ ਕਰ ਲੈਣਾ, ਕੋਲੇ ਕੋਲੇ ਰੱਖਣੇ, ਇੱਕ ਆਵਸ ਆਏ ਰੱਖਣੇ, ਇੱਕ ਦਾ ਮੂੰਹ ਆਏ, ਇੱਕ ਦਾ ਆਏ।
ਅੱਛਾ
ਪਹਿਲਾਂ ਕਿਤੇ ਰਾਤ ਨੂੰ ਉਹ ਤੇ ਪੈਣਾ, ਦਿਨੇ ਉਹ ਤੇ ਪੈਣਾ। ਬਸ ਇਕੱਠਾ ਹੋ ਕੇ ਐਂ ਕਰਕੇ ਇੱਥੇ ਰੱਖ ਕੇ ਐਂ ਪੈ।
ਅੱਛਾ, ਕਹੀਂ ਪੈ ਜਾਣਾ।
ਹੈਂ?
ਸਿਆਲਾਂ 'ਚ ਰਜਾਈ ਤਾਂ ਲੈਂਦਾ ਉਹ?
ਨਾ ਨਾ ਨਾ, ਕੁਛ ਵੀ ਨਹੀਂ ਲੈਂਦਾ, ਬਸ ਐਂ ਫਿਰ।
ਰਜਾਈ ਵੀ ਨਹੀਂ ਲੈਂਦਾ?
ਕੱਪੜੇ ਨਹੀਂ ਪਾਉਂਦਾ ਜੀ। ਕੱਪੜੇ ਵੀ ਨਹੀਂ ਪਾਉਂਦਾ, ਰਜਾਈ ਵੀ ਨਹੀਂ।
ਸਿਆਲਾਂ 'ਚ ਨੰਗਾ ਹੀ ਰਜਾਈ ਕੇ ਬਿਸਤਰਾ ਥੱਲੇ ਕਿੱਦਾਂ ਵਿਛਾ ਲੈਂਦੇ ਆ?
ਹਾਂ ਹਾਂ ਹਾਂ, ਵਿਛਾਣ ਜੇ ਭੂਆ, ਪਰ ਨਹੀਂ ਨੇੜੇ ਨਹੀਂ ਆਉਣ ਕਿਸੇ ਨੂੰ ਵੀ ਕਹਿੰਦਾ ਦੂਰ ਰਹੋ।
ਅੱਛਾ,
ਪਰਿਵਾਰ ਨੂੰ ਕਿਸੇ ਨੂੰ ਵੀ, ਉਹ ਤਾਂ ਬੁਲਾਉਂਦੇ ਨਹੀਂ ਇਹਨੂੰ, ਡਰਦੇ ਬਹੁਤ ਆ। ਪਾਣੀ ਸਾਥੋਂ ਅੱਜ ਪੀਤਾ ਨਹੀਂ, ਇਹ ਉਹੀ ਹੈ ਭੁੱਖਾ ਪਿਆ ਨਾ ਪਾਣੀ।
ਆ ਕਟਿੰਗ ਕੁਟਿੰਗ ਫਿਰ ਅੱਜ ਹੀ ਕਰਾਈ ਹੈ ਤੁਸੀਂ?
ਇਹ ਕਟਿੰਗ ਆਪ ਕਰਦਾ ਜੀ, ਸੀਸਾ ਰੱਖ ਲੈਂਦਾ ਮੂਹਰੇ, ਐ ਕਟਿੰਗ ਆਪ ਕਰਦਾ।
ਅੱਛਾ ਆਪ, ਅੱਛਾ ਕਟਿੰਗ ਆਪ ਕਰਦਾ
ਗੇਟੋਂ ਬਾਹਰ ਜਾਣਾ ਨਹੀਂ।
ਆ, ਮੁੱਛਾਂ ਮੱਛਾਂ ਆਪ ਰੱਖਦਾ ਕੱਟ ਕੇ, ਸਹੀ
ਹਾਂਜੀ ਹਾਂਜੀ, ਆਪ ਆਪ ਸੀਸਾ ਮੂਹਰੇ ਰੱਖ ਲੈਣਾ, ਕੈਂਚੀ ਨਾਲ ਆਪ ਹੀ ਐ ਸਾਰਾ ਕੁਝ ਕਰਦਾ।
ਦਾੜੀ ਮੁੱਛਾਂ ਕੱਟ ਲੈਂਦਾ ਆਪਦੀਆਂ।
ਹਾਂਜੀ ਹਾਂਜੀ।
ਜਿੱਦੇ ਅਸੀਂ ਗਏ ਆ ਉਹਦੇ ਵਾਲ ਸੀਗੇ, ਅੱਜ ਇਹ ਆਪ ਕੱਟੀ ਗਏ।
ਅੱਛਾ, ਆਪ ਹੀ ਕੱਟ। ਜੱਗੇ ਬਾਈ, ਆਪਾਂ ਹੁਣ ਦਿਖਾਉਣਾ ਦੁਨੀਆ ਨੂੰ ਵੀ ਜੱਗਾ ਜੱਗਾ ਜੰਮਿਆ ਤੇ ਮਿਲਣ ਵਧਾਈਆਂ ਹੈ, ਨਹਿਰ ਪਾਰ ਦਾਣੇ ਚੁਗਦੇ ਹੈ। ਬਾਈ, ਸੁਣੀਏ ਨਾ ਗਾਣਾ, ਜੱਗਾ ਜੰਮਿਆ ਤੇ ਮਿਲਣ ਵਧਾਈਆਂ। ਜੱਗੇ ਬਾਈ, ਹੁਣ ਆਪਾਂ ਦੁਨੀਆ ਨੂੰ ਦਿਖਾਉਣਾ ਵੀ ਜੱਗੇ ਨੂੰ ਹੱਥ ਲਾਉਣ ਨਾਲ ਕੁਝ ਨਹੀਂ ਹੁੰਦਾ, ਜੱਗੇ ਨੂੰ ਕੱਪੜੇ ਪਾਉਣ ਨਾਲ ਕੁਝ ਨਹੀਂ ਹੁੰਦਾ, ਜੱਗਾ ਜੇ ਕੋਈ ਚੀਜ਼ ਖਾ ਲੈਂਦਾ ਉਹਨੂੰ ਕੁਝ ਨਹੀਂ ਹੁੰਦਾ। ਆਪਾਂ ਦਿਖਾਉਣਾ ਜੱਗਿਆ ਦੁਨੀਆ ਨੂੰ, ਦਿਖਾਏਗਾ ਨਾ? ਕਰੇਗਾ ਮਦਦ ਸਾਡੀ? ਮਿਲਾ ਹੱਥ ਫਿਰ। ਹਾਂ, ਜੱਫੀ ਪਾ, ਉੱਠ ਕੇ ਖੜਾ ਹੋ ਕੇ, ਖੜਾ ਹੋ ਕੇ ਜਕਾਰਾ ਛੱਡ ਦੇ, ਬੋਲੇ ਜੱਫੀ ਪਾ, ਜੱਫੀ, ਜੱਫੀ ਪਾ ਲਾ ਘੁੱਟ ਕੇ।
ਖੜਾ ਹੋ ਜਾ, ਬਾਈ ਨੂੰ ਮਿਲ ਜਕਾਰਾ ਛੱਡ।
ਸਾਡਾ ਜੱਗਾ ਠੀਕ ਹੋ ਕੇ ਘਰੇ ਜਾਊਗਾ। ਕਿਉਂ ਜੱਗਿਆ ਹੈ? ਜਕਾਰਾ ਲਾ ਦੇ ਫਿਰ। ਬੋਲੇ ਸੋ ਨਿਹਾਲ, ਉੱਚੀ ਬੋਲੇ ਸੋ ਨਿਹਾਲ, ਬੋਲੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮਿਹਨਤ ਸਫਲ ਹੋਵੇ। ਤੇਰਾ ਕੀ ਨਾਂ?
ਠੀਕ ਹੈ, ਮਨਜੀਤ ਕੌਰ ਜੀ ਮੇਰੇ ਨਾਲ।
ਮਨਜੀਤ ਕੌਰ, ਤੇਰੇ ਨਾਲ ਕੌਣ ਆਇਆ?
ਮੇਰੇ ਨਾਲ ਆਇਆ ਹੈਗਾ, ਉੱਥੇ ਖੜੀ ਹੈਗੀ ਨੂੰਹ ਹੈਗੀ ਹੈ ਨਾਲ, ਸਿੰਧੂ ਨਾਲ ਉਹਦਾ ਨਾ।
ਦਵਾਈ ਸਿੱਧੀ ਦਵਾਓ ਜਾ ਕੇ, ਜਾਓ।
ਤੇ ਦਵਾਈ ਨਹੀਂ ਮਿਲੀ ਜੀ ਹਾਲੇ।
ਦਵਾਈ ਮਿਲ ਗਈ? ਲਾਈਨ 'ਚ ਖੜੇ ਹੋ ਬਾਈ, ਦਵਾਈ ਦਵਾ ਕੇ ਇੱਥੇ ਲਿਆ ਵਾਪਸ, ਦੋਨਾਂ ਨੂੰ ਲੈ ਆ ਮੇਰੇ ਕੋਲ।
ਹਾਂ ਹਾਂ
ਜਾ ਮਾਂ, ਦਵਾਈ ਲੈ, ਤੈਨੂੰ ਪਹਿਲਾਂ ਦਵਾਈ ਦਵਾਉਣੀ ਆ ਅੱਜ।
ਤੇ ਹਾਂ, ਚੱਕਰ ਬਹੁਤ ਆ ਜਾਂਦਾ ਜੀ, ਡਿੱਗ ਜਾਂਦੀ ਆ ਥੱਲੇ।
ਕੋਈ ਨਾ ਮਨਜੀਤ, ਹਟ ਜਾਣਾ, ਹੋਰ ਹਟ ਜਾਣਾ, ਠੀਕ।
ਹੋਰ ਹੋਰ
ਜਾ, ਜਾ ਕੇ ਲੈ ਕੇ ਆ ਦਵਾਈ।
ਕੋਈ ਆਸਰਾ ਦੇਣ ਵਾਲਾ ਹੈ ਨਹੀਂ ਜੀ।
ਕੋਈ ਨਾ, ਤੂੰ ਫਿਕਰ ਨਾ ਕਰ। ਤੇਰੇ ਘਰੇ ਕੌਣ ਕੌਣ ਆ?
ਮੇਰੇ ਘਰੇ ਪੁੱਤ ਹੈਗਾ ਇੱਕ ਤਾਂ ਗੁਜ਼ਰ ਗਿਆ, ਤੇ ਇੱਕ ਹੈਗਾ ਤੇ ਉਹ ਵੀ ਉਹੋ ਜਿਹਾ ਹੀ ਹੈਗਾ, ਬਸ ਕੋਈ ਕੰਮਕਾਰ ਨਹੀਂ, ਕੁਛ ਵੀ ਹੈ ਨਹੀਂ। ਕਿ ਘਰੇ ਮਾਲਕ ਹੈਗਾ, ਉਹ ਵੀ ਮੰਜੇ ਤੇ ਪਿਆ ਹੈਗਾ ਜੀ।
ਘਰ ਵਾਲਾ ਕੀ ਕੰਮ ਕਰਦਾ ਉਹ?
ਘਰ ਆ ਤਾਂ ਜੀ ਕੁਛ ਨਹੀਂ ਕਰਦਾ ਜੀ, ਮੰਜੇ ਤੇ ਹੀ ਪਿਆ ਹੈਗਾ ਬਸ।
ਕਿੰਨੇ ਕੁ ਟਾਈਮ ਤੋਂ ਪਿਆ ਮੰਜੇ ਤੇ?
ਮੰਜੇ ਤੇ ਹੋ ਗਿਆ ਉਹਨੂੰ ਮਹੀਨਾ ਡੂਢ ਮਹੀਨਾ ਹੋ ਗਿਆ ਬਸ।
ਕੀ ਹੋ ਗਿਆ ਸੀ ਉਹਨੂੰ?
ਉਹਨੂੰ ਕੁਛ ਵੀ ਨਹੀਂ, ਬਸ ਤੇ ਇੱਕ ਤਾਂ ਬਾਂਹ ਡਿੱਗ ਗਿਆ ਥੱਲੇ ਤੇ ਬਾਂਹ ਟੁੱਟੀ ਪਈ ਹੈ, ਤੇ ਬਾਂਹ ਤੋਂ ਕੁਛ ਨਹੀਂ ਹੁੰਦਾ, ਬਾਂਹ ਨਾਲ ਕੁਛ ਨਹੀਂ ਹੁੰਦਾ ਸੀ।
ਅੱਛਾ, ਮੰਜੇ ਤੇ ਪਿਆ ਹੁਣ।
ਮੰਜੇ ਤੇ ਪਿਆ ਹੈਗਾ ਜੀ। ਮੈਂ ਹੈਗੀ, ਮੈਂ
ਤੇਰੀ ਦਵਾਈ ਇੱਥੋਂ ਕਦੋਂ ਦੀ ਚੱਲਦੀ ਆ?
ਚਾਰ ਵਾਰੀ ਹੋ ਗਿਆ, ਚੌਥੀ ਵਾਰੀ ਆਈ ਹਾਂ ਜੀ।
ਅੱਛਾ, 4 ਮਹੀਨੇ ਹੋ ਗਏ ਆਉਂਦੀ ਨੂੰ।
ਹਾਂ ਜੀ, ਹਾਂ ਜੀ।
ਠੀਕ ਆ ਮਨਜੀਤ ਕੌਰ, ਤੇਰਾ ਪਿੰਡ ਕਿਹੜਾ?
ਕਾਨੇ ਵਾਲੇ ਜੀ, ਕਾਨੇ ਵਾਲੇ, ਕਾਨੇ ਵਾਲੇ।
ਕਾਨੇ ਵਾਲੀ ਪਿੰਡ ਆ। ਤੇ ਤੇਰਾ ਜਿਵੇਂ ਤੂੰ ਨਾ ਸਾਨੂੰ ਪਿੰਡ ਦੇ ਸਰਪੰਚ ਤੋਂ ਲਿਖਾ ਕੇ ਦੇਈ ਵੀ ਤੇਰੇ ਘਰੇ ਕਮਾਈ ਦਾ ਕੋਈ ਸਾਧਨ ਨਹੀਂ, ਆਪਾਂ ਇੱਥੋਂ ਰਾਸ਼ਨ ਲਾ ਦਾਂਗੇ ਤੇਰਾ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ,
ਠੀਕ ਆ? ਹੁਣ ਆ ਵੀਰੇ ਦੇ ਨਾਲ ਜਾ, ਜਾ ਕੇ ਦਵਾਈ ਲੈ ਕੇ ਆ ਜਾ, ਲੈ ਕੇ ਮੈਨੂੰ ਮਿਲੀ ਆ ਕੇ।
ਠੀਕ ਹੈ ਜੀ।
ਠੀਕ ਆ? ਜਾ ਵੀਰੇ, ਲੈ ਕੇ ਜਾ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਰਦਾਰ ਜੀ, ਇਹਨਾਂ ਨੂੰ 18 ਸਾਲ ਹੋ ਗਏ, ਲੱਖਾਂ ਰੁਪਈਆ ਖਾ ਗਏ। ਮੇਰੇ ਕੋਲ 12 ਕਿੱਲੇ ਵਾਹਣ ਸਾਰਾ ਇਹੀ ਖਾਂਦੇ ਆ।
ਤੇਰਾ ਕੀ ਨਾਮ ਬਾਈ? ਤੇਰਾ ਨਾਂ ਕੀ ਹੈ?
ਜਸਪ੍ਰੀਤ ਹੈ ਜੀ, ਜਸਪ੍ਰੀਤ, ਕਲੰਦਰਗੜ੍ਹ ਪਿੰਡ ਹੈਗਾ।
ਤੁਸੀਂ ਕਿਹੜੇ ਪਿੰਡੋਂ ਆਏ?
ਤੇ ਉਹ ਮੇਰੇ ਭਾਣਜੇ, ਇਹਨਾਂ ਨੇ ਮੈਨੂੰ ਪੱਟ ਕੇ ਖਾ ਲਿਆ।
ਕਲੰਦਰਗੜ੍ਹ।
ਮੇਰੀ ਨਹੀਂ ਬਣਦੀ ਪ੍ਰਧਾਨ ਮੇਰੇ ਸਾਧਨ ਨਾਲ, ਠੀਕ ਹੈ?
ਕੋਈ ਨਾ, ਜ਼ਿਲ੍ਹਾ ਕਿਹੜਾ ਤੇਰਾ? ਜ਼ਿਲ੍ਹਾ ਕਿਹੜਾ?
ਤੇ ਤੁਸੀਂ ਵਿੱਚ ਨਾ ਆ ਜਿਓ, ਨਾ ਤੁਸੀਂ ਮੈਨੂੰ ਰੱਖਣਾ ਹੀ ਹੈ, ਨਾ ਤੁਹਾਨੂੰ ਰੱਖਣ ਦੀ ਲੋੜ ਹੈਗੀ।
ਨਹੀਂ ਆਉਂਦਾ। ਜ਼ਿਲ੍ਹਾ ਕਿਹੜਾ? ਜ਼ਿਲ੍ਹਾ ਕਿਹੜਾ? ਜ਼ਿਲ੍ਹਾ ਕਿਹੜਾ?
ਫਤਿਹਾਬਾਦ।
ਫਤਿਹਾਬਾਦ ਹਰਿਆਣੇ ਤੋਂ ਆਏ ਆ।
ਹਾਂ, ਇਹ ਲਿਆਏ ਨੇ ਹੁਣ ਇੱਥੇ, ਮੈਨੂੰ ਕਹਿੰਦੇ ਵਕੀਲ ਕੋਲੇ ਕੰਮ ਆ, ਚੱਲ ਕੇ ਆਉਣੇ ਆ।
ਕੋਈ
ਤੇ ਮੈਂ ਤਾਂ ਇੱਥੇ ਆ ਕੇ ਜੱਫੀ ਪਾ ਲਈ ਜੀ ਬਸ।
ਨਾ, ਜੱਫੀ ਪਾ ਪਹਿਲਾਂ ਤਾਂ ਮੈਨੂੰ। ਓਏ ਮੁੜ ਕੇ ਮਿਲ ਕੇ ਮੁੜ ਜਾ, ਜਾ ਜੱਫੀ ਪਾ ਲਾ। ਕੋਈ ਨਾ ਬਾਈ, ਅਸੀਂ ਤੇਰੇ ਦੁਖੀ ਨਹੀਂ ਹੈਗੇ। ਧੰਨਵਾਦ ਤੇਰਾ, ਤੂੰ ਸਾਨੂੰ ਮਿਲਣ ਆਇਆ, ਸ਼ੁਕਰੀਆ ਬਾਈ। ਠੀਕ ਆ, ਕੋਈ ਨਹੀਂ, ਸਾਡੇ ਕੋਲ ਰਹਿਣਾ ਨਹੀਂ, ਤੇਰਾ ਮਨ ਕਰਦਾ ਨਾ ਰਹਿ, ਕੋਈ ਨਾ, ਕੋਈ ਧੱਕਾ ਨਹੀਂ। ਠੀਕ ਆ, ਕੋਈ ਨਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ
ਜੀ, ਮੈਂ ਅਮਨਦੀਪ ਬਜਾਲਾ ਨੇ ਮੈਨੂੰ ਭੇਜਿਆ ਸੀ ਗੁਰਦਾਸਪੁਰ ਆਸਰਾ ਫਾਊਂਡੇਸ਼ਨ ਤੋਂ। ਮੇਰੀ ਕਜ਼ਨ ਸਿਸਟਰ ਆ, ਚਾਚਾ ਜੀ ਦੇ ਬੇਟੇ ਆ, ਇਹ ਇੰਸਪੈਕਟਰ ਨੇ ਤੇ ਇਹਨਾਂ ਦੀ ਬੇਟੀ ਮਤਲਬ MSc mathematics ਕੀਤੀ ਹੋਈ ਹੈ।
ਜੀ।
ਪ੍ਰੋਬਲਮ ਆਉਂਦੀ ਆ, ਉਹ ਮਤਲਬ ਘਰੋਂ ਕੱਪੜੇ ਪਾੜ ਕੇ ਦੌੜ ਜਾਂਦੀ ਹੈ। 30-31 ਸਾਲ ਦੀ ਹੈ। ਜੇ ਮਤਲਬ ਥੋੜ੍ਹਾ ਜਿਹਾ ਸਾਨੂੰ ਕੋਈ 8 ਸਾਲ ਹੋ ਗਏ ਲਗਾਤਾਰ ਦਵਾਈ ਖਾਂਦਿਆਂ ਨੂੰ। ਹੁਣ ਵੀ ਇੱਥੇ ਬੈਠੀ, ਜੇ ਅਸੀਂ ਵੀਡੀਓ ਵਿਖਾਉਂਦੇ ਆ ਤਾਂ ਉਹਨੇ ਦੌੜ ਜਾਣਾ ਸਾਡੇ ਲਾਗੋਂ। ਤੇ ਸਾਡੀ ਪ੍ਰੋਬਲਮ ਇਹ ਹੈ ਕਿ ਸਾਨੂੰ, ਹਾਂਜੀ, ਅਸੀਂ ਚਾਹੁੰਦੇ ਹਾਂ ਕਿ ਉਹ 4-5 ਮਹੀਨੇ ਸੁੱਖ ਨਾਲ ਦਵਾਈ ਖਾ ਲਏ, ਮਤਲਬ ਕਮ ਸੇ ਕਮ
ਨਹੀਂ, ਕੋਈ ਨਾ, ਆਪਾਂ ਨੂੰ ਕੈਮਰੇ ਮੂਹਰੇ ਵੀ ਨਹੀਂ ਲਿਆਉਂਦੇ, ਕੋਈ ਗੱਲ ਨਹੀਂ, ਫਿਕਰ ਨਾ ਕਰੋ।
ਇੱਥੋਂ ਪਹਿਲਾਂ ਦਵਾਈ ਖਵਾ ਲਈ ਹੈ।
ਉਹ ਚੀਜ਼ ਦਾ ਵਿਆਹ ਅਸੀਂ ਕਰਨ ਜੋਗੇ ਰਹੇ।
ਕਿੰਨੇ ਟਾਈਮ ਤੁਸੀਂ ਮੈਨੂੰ ਮਿਲਦੇ ਵੀ ਰਹੇ ਆ।
ਹਾਂਜੀ ਸਰ,
ਹਾਂ,
8 ਸਾਲ ਹੋ ਗਏ ਲਗਾਤਾਰ ਦਵਾਈ।
ਪਹਿਲਾਂ ਸਰ 17 ਤੋਂ ਲੈ ਕੇ ਅੰਮ੍ਰਿਤਸਰੋਂ ਖਵਾਈ ਦਵਾਈ, ਫਿਰ 3 ਮਹੀਨੇ ਇੱਥੋਂ ਖਵਾਈ, ਦਵਾਈ ਖਾਂਦੀ ਨਹੀਂ, ਕਦੀ ਸੁੱਟ ਦਿੰਦੀ, ਕਦੀ
ਉਹ ਸਾਡੇ ਕੋਲ ਸੁੱਟ
ਨਹੀਂ ਅੰਮ੍ਰਿਤਸਰ
ਭੱਜ ਜਾਂਦੀ ਹੈ।
ਦਿੰਦੀ ਆ ਤਾਂ
ਤੋਂ ਜਦੋਂ ਖਾਂਦੇ ਸੀ ਉਦੋਂ ਖਾ ਲੈਂਦੇ ਸੀ।
ਉਹ ਸ਼ੁਰੂਆਤ 'ਚ ਖਾ ਲੈਂਦੀ, ਜਦੋਂ ਸ਼ੁਰੂਆਤ 'ਚ ਉਦੋਂ ਖਾਂਦੀ ਸ਼ੁਰੂਆਤ।
ਨਹੀਂ ਖਾਂਦੀ ਨਾ, ਉਹ ਅਸੀਂ ਖਵਾਉਂਦੇ ਆ ਪਰ ਉਹ ਖਾਂਦੀ ਨਹੀਂ ਆ।
ਹੁਣ ਜੇ ਇਹਨੂੰ ਇੱਥੇ ਰੱਖੀਏ ਤੁਸੀਂ ਨਾਲ ਰਹੋਗੇ?
ਇੱਕ ਜਣਾ ਰਹਿ ਲਏਗਾ, ਕੋਈ ਗੱਲ ਨਹੀਂ।
ਕੋਈ ਨਾ, ਆਪਾਂ ਇੱਥੇ ਦਾਖਲ ਕਰਦੇ ਹਾਂ 10 ਦਿਨ, ਫਿਰ ਦੇਖਦੇ ਹਾਂ ਕੀ ਕਰਨਾ। ਠੀਕ ਆ,
ਠੀਕ ਹੈ, ਤੁਸੀਂ ਸਾਨੂੰ ਕੋਈ ਦੱਸ ਦਿਓ ਕੋਈ ਟੋਕਨ ਨੰਬਰ ਵਗੈਰਾ ਕੋਈ ਆਉਂਦਾ।
ਕੋਈ ਨਾ। ਨਵਦੀਪ, ਇਹਨਾਂ ਨੂੰ 10 ਦਿਨਾਂ ਵਾਸਤੇ ਐਡਮਿਟ ਕਰਨਾ। ਬੱਚੀ ਨੂੰ ਮਿਲੋ, ਕਿੱਥੇ ਕਿੱਥੇ ਕੁੜੀ ਹੁਣ?
ਉਹ ਸਾਹਮਣੇ ਖੜੇ ਜੀ।
ਨਹੀਂ, ਇੱਥੇ ਤਾਂ ਮਾਰੀ। ਹਾਂ, ਅੱਛਾ, ਆਹ ਕੁੜੀ ਆ।
ਐਮਐਸਸੀ ਮੈਥ, ਹਾਂ, ਐਮਐਸਸੀ ਮੈਥਮੈਟਿਕਸ ਕੀਤੀ ਹੋਈ ਹੈ, ਇੰਗਲਿਸ਼ ਰਮਨਦੀਪ ਕੌਰ।
ਕੀ ਨਾਂ ਹੈ ਨਾ? ਰਮਨ।
ਰਮਨਦੀਪ ਕੌਰ। ਇਹਨੂੰ ਅੱਜ ਹੀ ਕਰ ਸਕਦੇ ਜਾਂ ਮਤਲਬ ਸੈਟਰਡੇ ਨੂੰ ਲੈ ਜਾਈਏ, ਕੋਈ ਜਿੱਦਾਂ ਤੁਸੀਂ ਕਹੋਗੇ?
ਨਹੀਂ, ਅੱਜ ਹੀ ਕਰ ਦਿੰਦੇ ਹਾਂ ਅਸੀਂ।
ਕਿਉਂਕਿ ਇਹਨੇ ਮੁੜ ਕੇ ਆਉਣਾ ਨਹੀਂ ਸਾਡੇ ਨਾਲ। ਉਹਨੂੰ ਵੀ ਅੱਜ ਮੈਂ ਬਹਾਨੇ ਨਾਲ ਲੈ ਕੇ ਆਇਆ ਵੀ ਅਨੰਦਪੁਰ ਸਾਹਿਬ ਚੱਲੇ ਹਾਂ,
10 ਦਿਨਾਂ ਵਾਸਤੇ ਐਡਮਿਟ ਕਰਦੇ ਹਾਂ ਜੀ ਅਸੀਂ ਇਹਨੂੰ, ਠੀਕ ਆ? ਤੇ 10 ਦਿਨਾਂ ਬਾਅਦ ਫਿਰ ਦੇਖਦੇ ਹਾਂ ਅੱਗੇ ਫਰਦਰ ਕੀ ਹੈਗਾ ਵਾ।
ਕਿਉਂਕਿ ਉਹ ਦਵਾਈ ਖਾਂਦੀ ਨਹੀਂ ਸਾਡੇ ਕੋਲ, ਜੇ ਅਸੀਂ ਦਵਾਈ ਦਿੰਦੇ ਆ ਤਾਂ ਸੁੱਟ ਦਿੰਦੀ ਆ।
ਕੋਈ ਨਾ, ਅਸੀਂ ਦਵਾਈ ਖਵਾਉਣ ਲਾ ਦਾਂਗੇ ਉਹਨੂੰ, ਫਿਕਰ ਨਾ ਕਰੋ। ਆਪਾਂ 10 ਦਿਨਾਂ ਵਾਸਤੇ ਦਾਖਲ ਕਰਦੇ ਹਾਂ। ਕੋਈ ਨਾ ਬਾਈ, ਕਰੋ। ਹਾਂਜੀ,
ਇੱਕ ਆਪਾਂ ਇਹਨਾਂ ਨੂੰ ਗੱਡੀ ਨਹੀਂ ਦੇਣੀ ਜੀ, ਗੱਡੀ ਆਪਣੀ ਮੈਂ ਆਪਦੇ ਕੋਲੇ ਰੱਖਣੀ ਹੈ, ਮੈਂ ਲੈ ਕੇ ਜਾਊਂਗਾ।
ਫਿਰ ਤੂੰ ਮੇਰੇ ਕੋਲ ਰੁਕ ਜਾ ਇੱਥੇ ਥੋੜਾ ਟਾਈਮ, ਗੱਡੀ ਇਹਨਾਂ ਨੂੰ ਭੇਜ ਦਿੰਦੇ ਆ, ਤੂੰ ਬਾਅਦ ਚ ਗੱਡੀ ਲੈ ਕੇ ਚਲਿਆ ਜਾਈਂ।
ਨਹੀਂ, ਥੋੜਾ ਟਾਈਮ ਨਹੀਂ ਜਨਾਬ, ਮੈਂ ਰਹਿ ਨਹੀਂ ਸਕਦਾ, ਮੈਂ ਚੰਗਾ ਭਲਾ ਹੈਗਾ।
ਉਹ ਤੂੰ ਦਵਾਈ ਇਹਨਾਂ ਨੂੰ ਭੇਜ ਦਿੰਦੇ ਆ ਚੁੱਪ ਕਰਕੇ, ਬਾਅਦ ਚ ਤੂੰ ਚਲਿਆ ਜਾਈਂ, ਇਹਨਾਂ ਨੂੰ ਪਤਾ ਹੀ ਨਾ ਲੱਗੇ।
ਠੀਕ ਹੈ।
ਸਤਿ ਸ਼੍ਰੀ ਅਕਾਲ।